ਜੀ ਤਾਂ ਆਲਮੋਸਟ ਪੰਜ ਵੱਜ ਚੁੱਕੇ ਆ ਸੁਬਾਹ ਦੇ ਤੇ ਇਹ ਹੈਗਾ ਐਪੀਸੋਡ ਤਿੰਨ ਲਦਾਖ ਸੀਰੀਜ਼। ਹੁਣ ਆਪਾਂ ਨਿਕਲ ਰਹੇ ਹਾਂ ਕਾਰਗਿਲ ਵੱਲ। ਬਸ ਕੋਸ਼ਿਸ਼ ਇਹੀ ਰਹੂਗੀ ਕਿ ਆਪਾਂ ਕਾਰਗਿਲ ਜਾਂ ਫਿਰ ਦਰਾਸ ਜਾ ਕੇ ਰੁਕੀਏ। ਬਾਕੀ ਹੁਣ ਕਰਦੇ ਹਾਂ ਸਫ਼ਰ ਸ਼ੁਰੂ, ਬਾਕੀ ਗੱਲਾਂ ਬਾਅਦ 'ਚ।
ਹਾਂਜੀ, ਤਾਂ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸੁਬਾਹ ਦੇ ਪੰਜ ਵੱਜ ਚੁੱਕੇ ਆ ਤੇ ਆਪਾਂ ਹੁਣ ਨਿਕਲ ਚੁੱਕੇ ਆ ਕਾਰਗਿਲ ਲਈ। ਅੱਜ ਦੀ ਆਪਣਾ ਟਾਰ ਅੱਜ ਦਾ ਆਪਣਾ ਟਾਰਗੇਟ ਹੈਗਾ ਵੀ ਆਪਾਂ ਕਾਰਗਿਲ ਜਾ ਕੇ ਹੀ ਰੁਕਣਾ। ਬਾਕੀ ਬਾਈਕ 'ਚ ਤੇਲ ਵੀ ਘੱਟ ਆ, ਤੇਲ ਵੀ ਪਾਉਣੇ ਆ ਹਾਲੇ। ਤੇ ਸਹੀ ਸਫ਼ਰ, ਸਹੀ ਜਿਹੜਾ ਡਿਫੀਕਲਟ ਸਫ਼ਰ ਹੈ ਜਿਹੜਾ, ਉਹ ਹਲੇ ਆਉਣਾ ਅੱਗੇ। ਹਲੇ ਤਾਂ ਸ਼ੁਰੂਆਤ ਹੀ ਨਹੀਂ ਹੋਈ ਉਸ ਚੀਜ਼ ਦੀ। ਹਜੇ ਤਾਂ ਕਸ਼ਮੀਰ ਦੀ ਸੋਹਣੀ ਸੋਹਣੀ ਵਾਦੀਆਂ ਦਾ ਬਸ ਵੀ ਉਹ ਆਨੰਦ ਹੀ ਲੈ ਰਹੇ ਹਾਂ। ਤੇ ਹਾਲੇ ਸਹੀ ਰਫ ਟਰੇਨ ਜਿਹੜੇ ਹੈਗੇ ਆ ਉਹ ਗਾਂਹ ਜਾ ਕੇ ਆਉਣਗੇ। ਤੇ ਬਾਕੀ ਹੁਣ ਪਹਿਲਾਂ ਤੇਲ ਪਾਉਂਦੇ ਹਾਂ, ਵੇਖਦੇ ਹਾਂ ਪੰਪ, ਕੋਈ ਪੰਪ ਮਿਲ ਜੇ ਖੁੱਲ੍ਹਾ, ਜਿੱਥੇ ਮਿਲ ਜੇ ਆਪਾਂ ਪਵਾ ਲੈਣਾ ਤੇਲ ਤਾਂ, ਕਿਉਂਕਿ ਤੇਲ ਤੋਂ ਬਿਨਾਂ ਤਾਂ ਗੱਡੀ ਚੱਲਦੀ ਨਹੀਂ। ਬਾਕੀ ਠੰਡਾ ਠੰਡਾ ਮੌਸਮ ਹੈ, ਹੁਣ ਜੈਕਟ ਠੰਡ ਤੋਂ ਨਹੀਂ ਬਚਾਉਂਦੀ ਬਾਹਲੀ, ਪਰ ਥੋੜ੍ਹੀ ਬਹੁਤ ਹਵਾ ਤੋਂ ਬਚਾ ਦਿੰਦੀ ਹੈ ਬਸ, ਇੰਨਾ ਇੰਨਾ ਸੁੱਖ ਹੈਗਾ ਇਸਦਾ। ਚਲੋ ਤੁਹਾਨੂੰ ਸੂਰਜ ਉਗਦੇ ਦੀ ਹੁਣ ਵਿਖਾਵਾਂਗੇ ਝਲਕਾਂ। ਹੁਣ ਇੱਕ ਦਿੱਕਤ ਆ ਰਹੀ ਹੈ ਛੋਟੀ ਜੀ। ਅਸਲ 'ਚ ਗੱਲ ਇਹ ਹੋ ਰਹੀ ਹੈ ਵੀ ਰਾਤੀ ਅਸੀਂ ਸ਼ਾਮੀ ਤੇਲ ਨਹੀਂ ਪਵਾਇਆ ਗਾ ਬਾਈਕਸ ਦੇ ਵਿੱਚ, ਅਤੇ ਦੋਵਾਂ ਦੇ ਬਾਈਕਸ ਦੇ ਵਿੱਚ ਤੇਲ ਘੱਟ ਹੈ। ਮੇਰੇ ਤਾਂ ਥੋੜ੍ਹਾ ਜ਼ਿਆਦਾ ਘੱਟ ਹੈ ਕਿਉਂਕਿ ਮੇਰਾ ਸਿਟੀ ਵੀ ਥੋੜ੍ਹਾ ਚੱਲਿਆ, ਅਤੇ ਮੈਂ ਸੋਚਿਆ ਸੀ ਚੱਲ ਸੁਬਾਹ ਪਵਾ ਲਾਂਗੇ। ਹੁਣ ਬਾਕੀ ਉਮੀਦ ਕਰ ਰਹੇ ਹਾਂ ਕਿ ਪੰਪ ਖੁੱਲ੍ਹੇ ਛੇ ਕੁ ਵਜੇ, ਨਹੀਂ ਤਾਂ ਫਿਰ ਜੇ ਮੇਰੇ ਵਾਲਾ ਰਿਜ਼ਰਵ 'ਚ ਲੱਗ ਗਿਆ ਤਾਂ ਸਾਨੂੰ ਰੁਕਣਾ ਪੈਣਾ। ਵੈਸੇ ਹਾਲੇ ਬ੍ਰੇਕਫਾਸਟ ਵੀ ਨਹੀਂ ਕੀਤਾ ਗਾ, ਬ੍ਰੇਕਫਾਸਟ ਵੀ ਕਰਨਾ ਹਾਲੇ, ਇਸ ਲਈ ਦੇਖਦੇ ਹਾਂ ਕਿੱਥੇ ਰੁਕਾਉਂਦਾ ਪਰਮਾਤਮਾ, ਕਿੱਥੇ ਕਹਿੰਦਾ ਵੀ ਰੋਟੀ ਖਾ ਲਓ ਇੱਥੇ ਹੈ। ਅਤੇ ਬਾਕੀ ਫਿਲਹਾਲ ਤਾਂ ਕੁਛ ਛੇ ਕੀ ਸਵਾ ਪੰਜ ਹੋ ਗਏ, ਹਜੇ ਤੱਕ ਤਾਂ ਕੁਛ ਸਾਨੂੰ ਕੋਈ ਪੰਪ ਖੁੱਲ੍ਹਾ ਨਹੀਂ ਮਿਲਿਆ ਗਾ। ਇੱਕ ਆਹ ਪੰਪ ਹੈਗਾ, ਉਮੀਦ ਕਰ ਰਹੇ ਹਾਂ ਖੁੱਲ੍ਹਾ ਹੋਊ। ਪਾਣੀ ਪਾਣੀ ਆਹ ਪਾਣੀ ਕਿੱਥੋਂ ਆ ਰਿਹਾ? ਖੁੱਲ੍ਹਾ ਮਸ਼ੀਨਾਂ ਚੱਲ ਰਹੀਆਂ, ਚੱਲ ਰਹੀਆਂ, ਚੱਲ ਰਹੀਆਂ, ਚੱਲ ਰਹੀਆਂ। ਮਿਲ ਗਿਆ, ਸ਼ੁਕਰ ਹੈ, ਪੰਪ ਮਿਲ ਹੀ ਗਿਆ।
ਚਲੋ ਜੀ, ਕਰੀਏ ਟੈਂਕੀਆਂ ਫੁੱਲ ਤੇ ਚਲੀਏ। ਆਪਾਂ ਕਰਾ ਲਈਆਂ ਫੁੱਲ ਤੇ ਮੈਂ ਤੁਹਾਨੂੰ ਪੰਜ ਵੱਜ ਕੇ ਪੰਦਰਾਂ ਮਿੰਟ ਤੇ ਤੁਹਾਨੂੰ ਕਿਹਾ ਮੈਂ ਵੀ ਤੇਲ ਹੈ, ਤੇਲ ਦਾ ਔਖੇ ਹੋ ਜਾਂਗੇ, ਤੇ ਪੰਜ ਵੱਜ ਕੇ ਵੀਹ ਮਿੰਟ 'ਤੇ ਆਪਾਂ ਨੂੰ ਪੈਟਰੋਲ ਪੰਪ ਮਿਲ ਗਿਆ ਓਪਨ। ਚਲੋ ਤੇ ਆਹ ਚੈੱਕ ਕਰੋ ਮਾੜਾ ਜਿਹਾ ਵਿਊ ਦੇਖੋ ਕਿੱਡਾ ਖੂਬਸੂਰਤ ਹੈ ਯਾਰ। ਆ ਮੇਰੇ ਖਿਆਲ 'ਚ ਸਕੂਲ ਆ ਜਾਂ ਕੁਛ ਕੀ ਬਿਲਡਿੰਗ ਸਕੂਲ ਲੱਗ ਰਿਹਾ, ਹਾਂ ਹਸਪੀਟਲ ਸਮਥਿੰਗ। ਬਾਕੀ ਹੁਣ ਹੁਣ ਲੱਗੀ ਆਪਾਂ ਨੂੰ ਭੁੱਖ, ਪਰਮਾਤਮਾ ਨੇ ਪੈਟਰੋਲ ਪੰਪ ਵਾਲੀ ਸੁਣ ਲਈ, ਹੁਣ ਭੁੱਖ ਲਈ ਵੀ ਨਾਲ ਹੀ ਕਹੀ ਸੀ ਮੈਂ, ਭੁੱਖ ਲਈ ਵੀ ਸੁਣੀ ਹੋਣੀ ਹੈ, ਤੇ ਹੁਣ ਭੁੱਖ ਵਾਸਤੇ ਵੀ ਪਰਮਾਤਮਾ ਜਲਦੀ ਕੋਈ ਉਹ ਖਾਊਗਾ ਢਾਬਾ ਜਾਂ ਕੁਛ। ਤੇ ਬਸ ਇੱਕ ਤਾਂ ਠੰਡੀ ਠੰਡੀ ਹਵਾ ਹੁਣ ਨਾ ਜਦੋਂ ਬਾਈਕ ਸੱਠ ਸੱਤਰ ਦੀ ਸਪੀਡ 'ਤੇ ਜਾਂਦਾ ਹੈ ਤੇ ਠੰਡੀ ਠੰਡੀ ਹਵਾ ਕ੍ਰੋਸ ਕਰਦੀ ਹੈ। ਇੱਕ ਗੱਲ ਰੇਨ ਕਵਰ ਵੀ ਲਿਆ ਕਿਉਂਕਿ ਅਨਪ੍ਰੈਡਿਕਟੇਬਲ ਵੈਦਰ ਦਾ ਕੋਈ ਪਤਾ ਨਹੀਂ। ਉੱਪਰ ਉੱਪਰ ਠੰਡ ਬਹੁਤ ਜ਼ਿਆਦਾ ਹੋਊਗੀ, ਬਾਈਕ 'ਤੇ ਤਾਂ ਬਹੁਤ ਜ਼ਿਆਦਾ ਲੱਗਦੀ ਹੈ ਕਿਉਂਕਿ ਹਵਾ ਕ੍ਰੋਸ ਕਰਦੀ ਆ, ਇਸ ਲਈ ਇਨਰ ਪਾਵਾਂਗੇ ਉਹ ਥੋੜ੍ਹਾ ਗਾਂਹ ਜਾ ਕੇ, ਹਜੇ ਨਹੀਂ, ਹਜੇ ਤਾਂ ਕਿਉਂਕਿ ਧੁੱਪ ਨਿਕਲਣੀ ਹੈ, ਸੂਰਜ ਨਿਕਲਣਾ ਤੇ ਇਹ ਮੌਸਮ ਟੈਂਪਰੇਚਰ ਥੋੜ੍ਹਾ ਜਿਹਾ ਹਜੇ ਸੈੱਟ ਹੋਊਗਾ। ਆਹ ਝੋਨਾ ਲਾਇਆ ਹੋਇਆ ਮਾੜਾ ਜਿਹਾ, ਹੁਣ ਵਿਊ ਚੈੱਕ ਕਰੋ ਕਿਉਂਕਿ ਸੂਰਜ ਹੁਣ ਉੱਗ ਰਿਹਾ ਤੇ ਮਾੜਾ ਜਿਹਾ ਦਰਖਤਾਂ ਤੋਂ ਸਾਈਡ 'ਤੇ ਹੀ ਹੈ। ਤੁਸੀਂ ਵਿਊ ਚੈੱਕ ਕਰੋ ਯਾਰ, ਵਾਕਈ ਕਸ਼ਮੀਰ ਹਜੇ ਤਾਂ ਵੈਸੇ ਕਸ਼ਮੀਰ ਦਾ ਆਪਾਂ ਕੁਛ ਤੁਹਾਨੂੰ ਘੁਮਾਇਆ ਨਹੀਂ, ਪਰ ਅੱਜ ਝਲਕ ਹੈ ਸਿਰਫ ਕੁਛ ਬਹੁਤ ਬਹੁਤ ਜ਼ਿਆਦਾ ਥੋੜ੍ਹੀਆਂ ਝਲਕਾਂ, ਕਿਉਂਕਿ ਆਪਣਾ ਪਰਪਸ ਕਸ਼ਮੀਰ ਘੁੰਮਣਾ ਨਹੀਂ ਸੀਗਾ, ਆਪਣਾ ਲੇਹ ਦਾ ਸਰਕਲ ਕਰਨਾ। ਅਗਲੀ ਵਾਰੀ ਆਪਾਂ, ਮੈਂ ਵੀਰ ਵੀਰੇ ਨਾਲ ਗੱਲ ਕਰੀ ਜਾਂਦਾ ਸੀਗਾ ਵੀ ਆਪਾਂ ਦਸ ਕੁ ਦਿਨ ਦਾ ਫਿਰ ਟ੍ਰਿਪ ਕਰਾਂਗੇ ਤੇ ਉਹ ਸਿਰਫ ਕਸ਼ਮੀਰ ਦਾ ਕਰਾਂਗੇ, ਸਿਰਫ ਕਸ਼ਮੀਰ ਐਕਸਪਲੋਰ ਕਰਨਾ। ਜੇ ਤੁਸੀਂ ਬਾਈਕ 'ਤੇ ਆਉਣਾ ਚਾਹੁੰਦੇ ਹੋ, ਮੈਂ ਰਾਏ ਦੇ ਨਾ, ਜੇ ਤੁਸੀਂ ਬਾਈਕ 'ਤੇ ਆਉਣਾ ਚਾਹੁੰਦੇ ਹੋ ਤਾਂ ਰਾਈਡਿੰਗ ਸੀਟ ਜ਼ਰੂਰ ਲਵਾਓ, ਇੰਨੀ ਲੰਬੀ ਰਾਈਡ 'ਤੇ ਆਉਣਾ ਸੀਰੀਅਸਲੀ ਜ਼ਰੂਰ ਲਵਾ ਕੇ ਆਓ, ਮੇਰੇ ਵਾਂਗੂ ਗਲਤੀ ਨਾ ਕਰ ਦਿਓ ਕਿਉਂਕਿ ਬੈਕ ਪੇਨ ਬਹੁਤ ਕਰਦੀ ਹੈ ਫਿਰ। ਕਿਉਂਕਿ ਕੱਲ੍ਹ ਅਸੀਂ ਛੇ ਸੌ ਕਿਲੋਮੀਟਰ ਦਾ ਸਟ੍ਰੈਚ ਕੀਤਾ ਤੇ ਭਾਈ ਸਾਹਿਬ ਬਹੁਤ ਪੇਨ ਹੋਈ ਬੈਕ ਮੇਰੀ ਰਾਤ ਨੂੰ ਬਹੁਤ। ਫਿਰ ਤਾਂਹੀਓ ਇੱਕ ਦਿਨ ਮੈਂ ਸ਼੍ਰੀਨਗਰ ਰਹਿ- ਰਹਿਣਾ, ਮਤਲਬ ਵੀਰੇ ਨੂੰ ਫੋਰਸ ਕੀਤਾ ਵੀ ਇੱਕ ਦਿਨ ਆਪਾਂ ਸ਼੍ਰੀਨਗਰ ਹੀ ਰੁਕ ਜਾਈਏ, ਤੇ ਫਿਰ ਥੋੜ੍ਹੀ ਤਾਂ ਸੈੱਟ ਹੋਈ, ਨਹੀਂ ਤਾਂ ਕਾਫੀ ਮੁਸ਼ਕਿਲ ਹੋ ਗਿਆ ਸੀਗਾ ਕੰਮ, ਨਹੀਂ ਤਾਂ ਪੇਨ ਬਹੁਤ ਕਾਫੀ ਹੋ ਰਹੀ ਸੀਗੀ, ਕਿਉਂਕਿ ਰਿਲੈਕਸ ਹੋ ਗਿਆ ਨਾ, ਕਿਉਂਕਿ ਜ਼ਿਆਦਾ ਬਾਈਕ 'ਤੇ ਚਲਾਇਆ ਨਹੀਂ ਗਾ। ਅਤੇ ਦੁਪਹਿਰੇ ਵੀ ਕੁਛ ਸੋ ਗਏ ਸੀਗੇ, ਮੈਂ ਰੈਸਟ ਕਰਨਾ ਚਾਹ ਰੈਸਟ ਕਰ ਰਹੇ ਸੀਗੇ। ਹਜੇ ਆਪਾਂ ਆਹ ਜਿਹੜੇ ਪਹਾੜ ਤੁਹਾਨੂੰ ਵੇਖ ਰਹੇ ਆ, ਇਹ ਪਹਾੜਾਂ ਨੂੰ ਆਪਾਂ ਕ੍ਰੋਸ ਕਰਕੇ ਜਾਣਾ, ਹਜੇ ਇਹਨਾਂ ਦੇ ਪਾਰ ਜਾਣਾ। ਲਾ ਲਓ ਹਿਸਾਬ। ਉਸ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਸ਼ਾਇਦ ਕੋਈ ਢਾਬਾ ਮਿਲ ਜਾਣਾ ਚਾਹੀਦਾ ਹੈ ਤਾਂ ਕਿ ਆਪਾਂ ਕੁਛ ਖਾ ਪੀ ਲਈਏ। ਮੈਨੂੰ ਵੈਸੇ ਹਜੇ ਕੋਈ ਟਾਈਮ ਨਹੀਂ ਹੋਇਆ ਬ੍ਰੇਕਫਾਸਟ ਕਰਨ ਦਾ, ਪਰ ਥੋੜ੍ਹੀ ਮੈਨੂੰ ਨਾ ਐਂ ਆ ਵੀ ਭੁੱਖ ਲੱਗਣ ਲੱਗ ਜਾਂਦੀ ਹੈ ਜਦੋਂ ਮੈਂ <laughs> ਜਾਗਦਾ, ਕਿਉਂਕਿ ਐਨਰਜੀ ਦਾ ਯੂਜ਼ ਹੋ ਰਹੀ ਹੈ ਬੋਡੀ ਦੀ, ਹੁਣ ਸ਼ੁਰੂ ਹੋ ਚੁੱਕੀ ਹੈ ਅਤੇ ਬਸ ਹੁਣ ਭੁੱਖ ਲੱਗੀ ਹੈ, ਸਟ- ਭੁੱਖ ਲੱਗਣੀ ਮਤਲਬ ਭੁੱਖ ਲੱਗਣੀ ਸਟਾਰਟ ਹੋ ਚੁੱਕੀ ਹੈ ਹੁਣ। ਅਤੇ ਹੁਣ ਬਸ ਇੱਕ ਵਧੀਆ ਢਾਬਾ ਆਊਗਾ, ਰੋਕਾਂਗੇ ਅਗਾਂਹ ਜਾ ਕੇ। ਹਜੇ ਤਾਂ ਵੈਸੇ ਸਾਡੇ ਬਹੁਤ ਬੜਾ ਟਾਈਮ ਵੀ ਨਹੀਂ ਹੋਇਆ ਤੁਰੇ ਨੂੰ, ਹਜੇ ਤੁਰ ਲਈਏ। ਵੀਰੇ ਨੇ ਕਹਿਣਾ ਤੈਨੂੰ ਭੁੱਖ ਦੇ ਅੱਗੇ ਵੀਰਾ ਮੈਨੂੰ ਛੇੜਦਾ, ਭੁੱਖ ਬਹੁਤ ਲੱਗਦੀ ਤੈਨੂੰ, ਖਾਣਾ ਬਹੁਤ ਆ। ਪਹਿਲਾਂ ਵੈਸੇ ਆਪਣਾ ਪਲਾਨ ਸੀਗਾ ਵੀ ਆਪਾਂ ਜਾਈਏ ਮਨਾਲੀ ਵਾਲੀ ਸਾਈਡ ਤੋਂ, ਪਰ ਮਨਾਲੀ ਵਾਲੀ ਸਾਈਡ ਮੈਂ ਵੀਰਾ ਵੀਰਾ ਵੀ ਕਹਿੰਦਾ ਸੀ ਮਨਾਲੀ ਸਾਈਡ ਤੋਂ ਚੱਲਦੇ ਹਾਂ, ਪਰ ਮੈਂ ਜਿੱਦ ਕਰਕੇ ਇੱਧਰੋਂ ਦੀ ਆਇਆ। ਰੀਜ਼ਨ ਬੀਇੰਗ ਮੈਨੂੰ ਸੌ ਪਰਸੈਂਟ ਪਤਾ ਉੱਥੇ ਟ੍ਰੈਫਿਕ ਬਹੁਤ ਹੋਊਗਾ ਉੱਧਰਲੀ ਸਾਈਡ। ਉੱਧਰਲੀ ਸਾਈਡ ਜਦੋਂ ਆਵਾਂਗੇ ਵਾਪਸ, ਵਾਪਸ ਆਉਂਦੇ ਉੱਧਰ ਦੀ ਹੋਣਾ ਅਤੇ ਦਿਖਾਵਾਂਗੇ ਟ੍ਰੈਫਿਕ ਤੁਹਾਨੂੰ। ਮੈਨੂੰ ਸੌ ਪਰਸੈਂਟ ਉਮੀਦ ਹੈ ਵੀ ਟ੍ਰੈਫਿਕ ਬਹੁਤ ਹੋਊਗਾ ਉੱਥੇ। ਇੱਥੇ ਤੁਸੀਂ ਟ੍ਰੈਫਿਕ ਵੇਖ ਹੀ ਸਕਦੇ ਹੋ ਫਿਲਹਾਲ ਤਾਂ। ਬਰਫ਼ ਦਿਖਣੀ ਸ਼ੁਰੂ ਹੋ ਚੁੱਕੀ ਆ ਅਤੇ ਵੈਸੇ ਤਾਂ ਕਾਫੀ ਟਾਈਮ ਵੇਖ ਰਹੀ, ਪਰ ਹੁਣ ਕਾਫੀ ਨੇੜੇ ਆਪਾਂ ਬਰਫ਼ ਦੇ ਨੇੜੇ ਆ ਗਏ ਕਾਫੀ। ਅਤੇ ਦੂਜੀ ਗੱਲ, ਠੰਡ ਲੱਗ ਰਹੀ ਹੈ ਹੁਣ ਕਾਫੀ ਜ਼ਿਆਦਾ। ਸੋਨਮਰਗ ਤੋਂ ਹੈਗੇ ਹਾਂ ਆਪਾਂ ਆਲਮੋਸਟ ਛੇ ਕੁ ਸੱਤ ਕਿਲੋਮੀਟਰ ਪਿੱਛੇ। ਬਸ ਸੋਨਮਰਗ ਪਹੁੰਚ ਕੇ ਆਪਾਂ ਕਰਨਾ ਬ੍ਰੇਕਫਾਸਟ, ਅਤੇ ਮੈਂ ਗਲਵਜ਼ ਦੇ ਅੰਦਰ ਦੂਜੇ ਵੂਲਨ ਗਲਵਜ਼ ਪਾਊਂਗਾ ਅਤੇ ਵੀਰੇ ਨੇ ਵੀ ਆਪਾਂ ਥੋੜ੍ਹੇ ਅੰਦਰੋਂ ਲੇਅਰਿੰਗ ਕਰਨੀ ਹੈ ਕੱਪੜਿਆਂ ਦੀ, ਕਿਉਂਕਿ ਠੰਡ ਹੁਣ ਕਾਫੀ ਲੱਗ ਰਹੀ ਹੈ, ਟੈਂਪਰੇਚਰ ਕਾਫੀ ਥੱਲੇ ਚੱਲ ਜਾ ਰਿਹਾ, ਕਿਉਂਕਿ ਹਵਾ ਵੀ ਵਿੱਚ ਆਰ ਪਾਰ ਹੁੰਦੀ ਹੈ ਨਾ, ਹਵਾ ਲੱਗਦੀ ਹੈ ਬਾਈਕ 'ਤੇ। ਉਹ ਵੇਖੋ ਬਰਫ਼ ਨਾਲ ਆਏ ਹਾਏ ਹਾਏ, ਪਾਣੀ ਦਾ ਵਹਾਅ ਵੇਖੋ ਕਿੰਨਾ ਤੇਜ਼, ਓਹ ਠੰਡਾ।
ਪੂਰਾ ਪਾਣੀ ਦਾ ਵਹਾਅ ਦੇਖੋ, ਚੈੱਕ ਕਰੋ। ਆਲਮੋਸਟ ਪਹੁੰਚ ਗਏ ਆ। ਆਹ ਕਦਾ ਬੋਰਡ ਹੈ, ZOJILA tunnel project. ਠੀਕ ਹੈ ਯਾਰ, ਹਾਂ ਮੇਰੇ ਖਿਆਲ 'ਚ ਇੱਥੇ ਜਾਣਾ ਹੈ। ਇੱਥੇ ਇੱਥੇ ਰੁਕਦੇ ਹਾਂ, ਇੱਥੇ ਆਪਾਂ ਰੁਕਦੇ ਹਾਂ ਤੇ ਰੋਟੀ ਪਾਣੀ ਛਕਦੇ ਹਾਂ। ਹੁਣ ਠੰਡ ਦੇ ਤਾਂ ਹੱਦ ਪਾਰ ਹੋਈ ਪਈ ਹੈ। ਲਓ ਜੀ, ਆਪਾਂ ਨੂੰ ਆ ਵੀਰਾ ਮਿਲਿਆ, ਬਹੁਤ ਵਧੀਆ ਲੱਗਿਆ ਮਿਲ ਕੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਹਿਲ ਹੈ।
ਸਾਹਿਲ, ਠੀਕ ਹੈ। ਚਲੋ ਅੱਗੇ ਕਦੇ ਟ੍ਰਿਪ ਮਾਰਾਂਗੇ, ਮਿਲਾਂਗੇ ਜ਼ਰੂਰ। ਠੀਕ ਹੈ ਬਾਈ ਜੀ। ਰੋਟੀ ਛਕ ਲਈ ਆਪਾਂ ਤੇ ਕੱਪੜੇ ਲੇਅਰਿੰਗ ਕਰ ਲਈ ਹੈ, ਗਲਵਜ਼ ਗਲੂਵਜ਼ ਪਾ ਲਏ ਆ ਤੇ ਹੁਣ ਆਪਾਂ ਖਿੱਚਤੀ ਖਿੱਚ ਦੇਣੀ ਹੈ ਸਪੀਡ, ਕਿਉਂਕਿ ਹੁਣ ਕੰਫਰਟੇਬਲ ਹੋ ਚੁੱਕੇ ਆਪਾਂ। ਨਾਲੇ ਆ ਬਾਈ ਮਿਲਿਆ ਸੀ ਇਹ ਕਪੂਰਥਲੇ ਤੋਂ ਸੀਗੇ ਤੇ ਇਹਨਾਂ ਨੇ ਐਕਚੁਅਲੀ ਇਹਨਾਂ ਕੋਲ ਹਿਮਾਲਿਅਨ ਸੀਗਾ ਤੇ ਇਹਨਾਂ ਨੇ ਟਿਊਬਲੈਸ ਕਰਾਏ ਹੋਏ ਸੀ ਟਾਇਰ। ਹੈਗੇ ਸਪੋਕ ਵੀਲ ਸੀਗੇ, ਜਿਵੇਂ ਸਪੋਕ ਤਾਰਾਂ ਵਾਲੇ, ਤਾਰਾਂ ਵਾਲੇ ਕਹਿੰਦੇ ਟਿਊਬ। ਮੈਂ ਆਪਦੇ ਸ਼ਹਿਰੋਂ ਪਤਾ ਕੀਤਾ ਸੀਗਾ, ਹੁੰਦੇ ਨਹੀਂ ਕਹਿੰਦੇ, ਕਿਸੇ ਨੇ ਕੀਤੇ ਨਹੀਂ। ਮੈਂ ਆਨਲਾਈਨ ਵੇਖਿਆ ਸੀਗਾ, ਪਰ ਉਹ ਕੋਈ ਬੰਦਾ ਦਿੱਲੀ ਦਾ ਸੀਗਾ, ਕੋਈ ਕਿੱਥੋਂ ਦਾ ਸੀ, ਕੋਈ ਕਿੱਥੋਂ ਦਾ, ਕੋਈ ਮੈਨੂੰ ਨੇੜੇ ਤੇੜੇ ਦਾ ਕੋਈ ਵੇਖਿਆ ਨਹੀਂ। ਇਹ ਕਹਿੰਦੇ ਵੀ ਖਰੜ ਕੋਈ ਬੰਦਾ ਹੈਗਾ, ਉਹਨਾਂ ਨੰਬਰ ਵੀ ਲਿੱਤਾ ਮੈਂ ਤੇ ਉਹ ਕਰ ਦਿੰਦਾ ਟਿਊਬਲੈਸ ਟਾਇਰਸ ਇਹਨਾਂ ਨਹੀਂ, ਕਿਉਂਕਿ ਸਪੋਕਸ ਵੀਲ ਜਿਹੜੇ ਹੁੰਦੇ ਨਾ, ਤੁਸੀਂ ਕਹੋਗੇ ਵੀ ਅਲੋਏ ਵੀਲ ਪਵਾ ਲਾ। ਇੱਕ ਤਾਂ ਮੇਰੇ ਬਾਈਕ 'ਤੇ ਅਲੋਏ ਵੀਲ ਮੈਨੂੰ ਨਹੀਂ ਜਚਣਗੇ, ਮਤਲਬ ਜੇ ਵੇਖਿਆ ਜਾਵੇ ਮੇਰਾ ਬਾਈਕ ਨਾ ਥੋੜ੍ਹਾ ਜਿਹਾ ਕਲਾਸਿਕ ਲੁੱਕ ਹੈ ਬਹੁਤ ਜ਼ਿਆਦਾ ਬਾਈਕ ਦੀ, ਤੇ ਉਹ ਅਲੋਏ ਵੀਲਸ ਉਸ ਚੀਜ਼ ਨੂੰ ਮਾਰ ਦੇਣਗੇ ਇਹਨਾਂ ਨੇ ਇੱਕ ਖੂਬਸੂਰਤੀ ਨੂੰ। ਤੇ ਸੈਕਿੰਡਲੀ ਅਲੋਏ ਵੀਲ ਆਫ ਰੋਡਿੰਗ ਲਈ ਕਾਮਯਾਬ ਨਹੀਂ ਗੇ। ਜੇ ਤੁਹਾਨੂੰ ਲੱਗਦਾ ਵੀ ਤੁਸੀਂ ਆਫ ਰੋਡਿੰਗ ਕਰੋਗੇ ਬਹੁਤ ਜ਼ਿਆਦਾ, ਤਾਂ ਇਹ ਤਾਂ ਵਹਿਮ ਹੈ ਵੀ, ਕਿਉਂਕਿ ਅਲੋਏ ਵੀਲ ਕਾਮਯਾਬ ਨਹੀਂ ਗੇ ਆਫ ਰੋਡਿੰਗ 'ਤੇ। ਕੰਪਨੀ ਵਾਲੇ ਕਮਲੇ ਤਾਂ ਨਹੀਂ ਵੀ ਹਿਮਾਲਿਅਨ ਵਰਗੇ ਬਾਈਕ 'ਚ ਸਪੋਕ ਵੀਲ ਪਾ ਕੇ ਦੇ ਰਹੇ ਆ, ਤਾਂ ਕੋਈ ਸੋਚ ਕੇ ਦੇ ਰਹੇ ਆ ਕੰਪਨੀ, ਅਨਪੜ੍ਹ ਤਾਂ ਨਹੀਂ ਬੈਠੇ ਏਡੇ ਏਡੇ। ਬਾਕੀ ਉਹ ਜਿਹੜਾ ਤੁਹਾਨੂੰ ਸਾਹਮਣੇ ਪਹਾੜ ਦਿਖ ਰਿਹਾ, ਉਹ ਸ਼ਾਇਦ ਨਹੀਂ ਵੇਖ ਰਿਹਾ, ਪਤਾ ਨਹੀਂ ਵੇਖਣਾ ਚਾਹੀਦਾ ਬਰਫ ਵਾਲਾ, ਉਹ ਹੈਗਾ ZOJILA। ਤੇ ਬਾਕੀ ਹੁਣ ਆ ਰਿਹਾ ਫਨ, ਕਿਉਂਕਿ ਕੱਪੜੇ ਕੁਪੜੇ ਪਾ ਰਹੇ, ਹੁਣ ਤਿਆਰੀ ਤਿਆਰੀ ਹੋ ਚੁੱਕੀ ਹੈ ਨਾ ਪੂਰੀ। ਬਾਕੀ ਬਹੁਤ ਖੂਬਸੂਰਤ ਲੱਗ ਰਿਹਾ, ਬਹੁਤ ਵੈਲੀ ਖੂਬਸੂਰਤ ਲੱਗ ਰਹੀ ਹੈ। ਇਹ ਨਾ ਖੂਬਸੂਰਤੀ ਕਈ ਥਾਵਾਂ 'ਤੇ ਹੁਣ ਇਹ ਤਾਂ ਹੁਣ ਜਿਵੇਂ ਕਈ ਚੀਜ਼ਾਂ ਕੈਪਚਰ ਕਰ ਲੈਂਦਾ ਮੈਂ, ਪਰ ਕਈ ਥਾਵਾਂ 'ਤੇ ਐਵੇਂ ਦੀ ਖੂਬਸੂਰਤੀ ਆਉਂਦੀ ਆ ਵੀ ਯਾਰ ਬੰਦਾ ਨਾ ਉਹ ਬੰਦਾ ਕਈ ਵਾਰ ਕੈਪਚਰ ਕਰ ਸਕਦਾ, ਨਾ ਉਹ ਕੈਮਰੇ 'ਚ ਆਉਂਦੀ ਹੈ, ਤੇ ਉਹ ਅੱਖਾਂ ਲਈ ਹੁੰਦੀ ਹੈ ਖੂਬਸੂਰਤੀ। ਬਸ ਉਹਨੂੰ ਅੱਖਾਂ ਨਾਲ ਆਪਾਂ ਨਿਹਾਰ ਸਕਦੇ ਹਾਂ, ਨਾ ਉਹਨੂੰ ਆਪਾਂ ਸ਼ਬਦਾਂ 'ਚ ਬਿਆਨ ਕਰ ਸਕਦੇ ਹਾਂ। ਕਈ ਥਾਵਾਂ 'ਤੇ ਇੰਨੀ ਸੋਹਣੀ ਖੂਬਸੂਰਤੀ, ਮਤਲਬ ਕਿਆ ਮਤਲਬ ਕੁਦਰਤ ਆਉਂਦੀ ਆ, ਕਿਆ ਕੁਦਰਤ ਦੇ ਕਮਾਲ ਹੈ। ਉਹ ਵੇਖੋ ਸਾਹਮਣੇ ZOJILA, ਜਿੱਥੇ ZOJILA ਪਾਸ ਬਣਿਆ ਹੋਇਆ।
ਕਿਆ ਖੂਬਸੂਰਤ ਹੈ ਯਾਰ, ਕਿੰਨੀ ਖੂਬਸੂਰਤ ਜਗ੍ਹਾ। ਚਲੋ ਬਾਕੀ ਤੁਹਾਨੂੰ ਅੱਗੇ ਹੌਲੀ ਨਜ਼ਾਰੇ ਵਿਖਾਉਂਦੇ ਆ। ਹੁਣ ਮੈਂ ਥੋੜੀ ਵਰਟੀਕਲ ਵੀਡੀਓ ਸ਼ੂਟ ਕਰ ਲਾਂ। ਲਓ ਜੀ, ਔਰ ਫਸਟ ਵਾਟਰ ਕ੍ਰੋਸਿੰਗ ਬਿਨਾਂ ਪੈਰ ਥੱਲੇ ਲਾਏ। ਥੱਲੇ ਨਹੀਂ ਲਾਉਣਾ, ਥੱਲੇ ਨਹੀਂ ਲਾਉਣਾ, ਥੱਲੇ ਨਹੀਂ ਲਾਉਣਾ, ਕਿਉਂਕਿ ਹੈ ਨਾ ਮੇਰੇ ਵਾਟਰਪ੍ਰੂਫ ਬੂਟਸ ਤਾਂ ਹੈ ਨਹੀਂ ਕਿ ਲੈਦਰ ਦੇ ਬੂਟਸ ਹੈ। ਹਾਂ, ਜੇ ਵੈਸੇ ਤਾਂ ਆਮ ਜਿਹੜੇ ਸਨੀਕਰ ਪਾਉਣ ਨਾਲੋਂ ਤਾਂ ਚੰਗਾ ਹੀ ਸੀਗਾ ਇਹ ਪਾ ਲੈਣਾ, ਕਿਉਂਕਿ ਐਟਲੀਸਟ ਥੋੜ੍ਹਾ ਜਿਹਾ ਡਿਲੇ ਹੁੰਦਾ ਪਾਣੀ ਅੰਦਰ ਜਾਣਾ ਲੈਦਰ ਦੇ ਸ਼ੂਜ਼ ਵਿੱਚ। ਪਰ ਫਿਰ ਵੀ ਜੇ ਇੰਨੇ ਇੰਨੇ ਸਾਰੇ ਪਾਣੀ ਵਿੱਚ ਪੈਰ ਥੱਲੇ ਰੱਖਿਆ ਜਾਂਦਾ ਵਿੱਚ ਪਾਣੀ 'ਚ, ਤਾਂ ਸੌ ਪਰਸੈਂਟ ਵਿੱਚ ਜਾਣਾ ਸੀ ਪਾਣੀ, ਅਤੇ ਸਾਰੇ ਰਾਹ ਫਿਰ ਪੈਰ ਪੈਰਾਂ ਤੋਂ ਠੰਡ ਚੜ੍ਹਨੀ ਸੀ ਫਿਰ ਪੂਰੇ ਸਰੀਰ 'ਚ। ਇਸ ਲਈ ਇਹ ਤਾਂ ਮੇਰੀ ਗਲਤੀ ਹੈ ਵੈਸੇ, ਅਤੇ ਵੀ ਜੇ ਤੁਸੀਂ ਆਉਣਾ ਤਾਂ ਵਾਟਰ ਅੱਗੇ ਜਾ ਕੇ, ਕਿਉਂਕਿ ਹਜੇ ਤਾਂ ਕੁਛ ਵੀ ਨਹੀਂ, ਇਹ ਤਾਂ ਹਜੇ ਕੁਛ ਵੀ ਨਹੀਂ ਗਾ, ਹਜੇ ਅੱਗੇ ਜਾ ਕੇ ਬਹੁਤ ਵਾਟਰ ਕ੍ਰੋਸਿੰਗ ਆਉਣੀ, ਵਾਟਰ ਕ੍ਰੋਸਿੰਗ ਆਉਣੀ ਹੈ, ਅਤੇ ਉੱਥੇ ਤਾਂ ਇਸ ਤੋਂ ਵੀ ਜ਼ਿਆਦਾ ਪਾਣੀ ਹੋਵੇ। ਇਹ ਤਾਂ ਕ੍ਰੋਸਿੰਗ ਵੈਸੇ ਹੀ ਸੀਗਾ ਪਾਣੀ, ਹਜੇ ਵਾਟਰ ਕ੍ਰੋਸਿੰਗ ਆਉਣੀ ਹੈ, ਪਾਣੀ ਬਹੁਤ ਖ ਪਾਣੀ ਬਹੁਤ ਮਿਲੂਗਾ, ਝਰਨੇ ਪਾਰ ਕਰਨੇ, ਅਤੇ ਉੱਥੇ ਮੇਨ ਹੋਊਗਾ ਬਸ ਚੱਕਰ। ਨਹੀਂ ਤਾਂ ਲਿਫਾਫੇ 'ਚ ਚੜ੍ਹਾ ਲਾਂਗੇ। ਵੈਸੇ ਤਾਂ ਲਿਫਾਫਿਆਂ ਦਾ ਕੰਮ ਸਹੀ ਹੈ, ਲਿਫਾਫੇ ਲੈ ਲਾਂਗੇ ਕਾਰਗਿਲ ਤੋਂ ਥੋੜ੍ਹੇ ਜਿਹੇ, ਮੈਨੂੰ ਦਿਮਾਗ 'ਚ ਆ ਗਿਆ, ਵੀਰੇ ਨੂੰ ਦੱਸ ਦੂੰਗਾ, ਲਿਫਾਫੇ ਚੜ੍ਹਾ ਲਾਂਗੇ, ਇਹੀ ਹੋ ਸਕਦਾ ਹੱਲ ਵੀ ਵੱਡੇ ਵੱਡੇ ਲਿਫਾਫੇ ਚੜ੍ਹਾ ਕੇ ਨਾ, ਜੇ ਵਾਟਰ ਕ੍ਰੋਸਿੰਗ ਆਈ ਉਦੋਂ ਪਾਰ ਕਰ ਲਿਆ। ਬਰਫ਼ ਵਾਲੇ ਪਹਾੜ ਤੁਹਾਨੂੰ ਕਿਹਾ ਸੀ ਨਾ, ਦੂਰੋਂ ਆਪਾਂ ਬਰਫ਼ ਵਾਲੇ ਪਹਾੜ ਵੇਖ ਰਹੇ ਸੀ, ਮੈਂ ਕਿਹਾ ਸੀ ਇਹਨਾਂ ਦੇ ਪਾਰ ਜਾਣਾ, ਇੱਥੇ ਜਾਣਾ, ਆਹ ਵੇਖੋ ਉੱਥੇ ਹੀ ਆ ਗਏ ਪਹਾੜਾਂ 'ਤੇ। ਦੇਖੋ ਦੇਖੋ ਨਜ਼ਾਰੇ ਦੇਖੋ ਕੁਦਰਤ ਦੇ, ਕਿਆ ਬਾਤ ਹੈ, ਕਿਆ ਬਾਤ ਹੈ। ਲਓ ਜੀ, ਆਪਾਂ you are at Zojila ਗਿਆਰਾਂ ਹਜ਼ਾਰ ਛੇ ਸੌ ਉਨਤਾਲੀ ਫੀਟ। ਹਾਂਜੀ ਸਰ, ਹਾਂ ਬਹੁਤ ਵਧੀਆ, ਆਨੰਦ ਆ ਰਿਹਾ ਹੁਣ, ਆਨੰਦ ਵਜਿਆ। ਚਲੋ ਤੁਹਾਡੀ ਫੋਟੋ ਫੋਟੋ ਕਰ ਲਈਆਂ ਹੁਣ ਥੋੜ੍ਹੀਆਂ।
ਗਿਆਰਾਂ ਹਜ਼ਾਰ ਛੇ ਸੌ ਉਣੰਜਾ ਫੀਟ ਦੀ ਉਚਾਈ ਤੇ ਖੜੇ ਹਾਂ ਆਪਾਂ। ਇਹ ਹੈ ਜੀ ZOJILA ਪਾਸ, ਤੇ ਇੱਥੋਂ ਦਾ ਵਿਊ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਬਹੁਤ ਖੂਬਸੂਰਤ ਹੈ।
ਅੱਖਾਂ ਵੇਖ ਸਕਦੀਆਂ, ਕੈਮਰਾ ਨਹੀਂ ਇਹਨਾਂ ਨੂੰ ਵੇਖ ਸਕਦਾ।
ਹਾਂ, ਮੈਂ ਬਾਈ ਨੂੰ, ਮੈਂ ਕੈਮਰੇ ਨਾਲ ਵੀ ਕਈ ਵਾਰ ਗੱਲ ਕੀਤੀ ਹੈ ਵੀ ਖੂਬਸੂਰਤੀ ਸ਼ਬਦਾਂ 'ਚ ਵੀ ਨਹੀਂ ਬਿਆਨ ਹੋ ਸਕਦੀ, ਨਾ ਕੈਮਰੇ ਰਾਹੀਂ ਵੀ ਉਹ ਬਿਆਨ ਨਹੀਂ ਹੋ ਸਕਦੀ ਚੀਜ਼ ਜਿਹੜੀ ਇੱਥੇ ਖੜ੍ਹ ਕੇ ਅੱਖਾਂ ਨਾਲ ਆਪਣੇ ਫੀਲ ਹੋ ਰਹੀ ਹੈ ਚੀਜ਼, ਉਹ ਅਲੱਗ ਹੀ ਹੈ। ਤੇ ਪਹਾੜ ਦੇਖੋ,
ਆਪਣੇ ਬਾਈਕ ਸਾਹ ਖੜੇ ਸ਼ਿਵਰਾਜ ਬਾਈ, ਉਹ ਬਾਈ ਯਾਰਾਂ ਦੀ ਗੱਡੀ 'ਚ GoPro set ਕਰ ਰਿਹਾ, ਉਹਨਾਂ ਦਾ GoPro ਲੱਗ ਨਹੀਂ ਹੈ, ਪਤਾ ਨਹੀਂ ਕੀ ਚੱਕਰ ਆ। ਤੇ ਆਪਣਾ ਤਾਂ ਆ ਰਿਹਾ ਬਾਈ ਜੀ।
ਸ਼੍ਰੀਨਗਰ ਤੋਂ ਆਲਮੋਸਟ ਸੌ ਕਿਲੋਮੀਟਰ ਅੱਗੇ ਆ ਚੁੱਕੇ ਹਾਂ ਆਪਾਂ, ਤੇ ਹੁਣ ਆਪਾਂ ਮੇਬੀ ਅੱਸੀ ਤੋਂ ਨੱਬੇ ਸੌ ਕਿਲੋਮੀਟਰ ਹੋਰ ਇਹਨਾਂ ਕਰਨਾ ਪੈਚ ਆਪਣਾ, ਤੇ ਆਪਾਂ ਹੁਣ ਰੁਕਾਂਗੇ ਕਾਰਗਿਲ। ਤੇ ਚਲੋ ਚੱਲਦੇ ਹਾਂ।
ਹੁਣ ਆਪਾਂ ਤੁਰਨ ਲੱਗੇ ਹਾਂ ZOJILA ਪਾਸ, ਕਰਦੇ ਹਾਂ ਕ੍ਰਾਸ। ਚਲੋ ਚਲੋ ਚਲੋ, ਤੁਰੋ ਤੋਰੋ ਗੱਡੀ, ਚਲੋ ਚਲੋ, ਆ ਗਿਆ ਮੈਂ, ਹੌਲੀ ਹੌਲੀ ਤੋਰੋ। ਚਲੋ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਟੂਰਿਸਟ ਇੱਥੇ ਆਉਣ ਲੱਗ ਗਏ ਆ ਤੇ ਆਪਾਂ ਟੂਰਿਸਟ ਲਾ ਦਿੰਦੇ ਫਿਰ ਟ੍ਰੈਫਿਕ, ਇਸ ਲਈ ਆਪਾਂ ਚਲੀਏ ਕਾਰਗਿਲ। ਇਹ ਕਾਰਗਿਲ ਉਹੀ ਹੈ ਜਿੱਥੇ ਚਾਈਨਾ ਨਾਲ ਜੰਗ ਲੱਗੀ ਸੀ, ਕਾਰਗਿਲ। ਚਲੋ ਜੀ, ਇੱਥੇ ਮੇਰੇ ਖਿਆਲ 'ਚ ਰਜਿਸਟ੍ਰੇਸ਼ਨ ਹੋਊਗੀ ਜਾਂ ਕੁਛ ਚੱਕਰ ਹੈ। ਲਓ ਦੇਖ ਲੈਂਦੇ ਕੀ ਕਹਿੰਦੇ ਆ। ਹਾਂ, ਰਜਿਸਟ੍ਰੇਸ਼ਨ ਵਗੈਰਾ ਕਰ ਕਰਨਗੇ ਲੱਗਦਾ, ਕੁਛ ਕਰਨਗੇ, ਦੇਖਦੇ ਹਾਂ ਕੀ ਚੱਕਰ ਹੈ। ਵਾਹਿਗੁਰੂ, ਵਾਹ ਜੀ, ਫੈਲੋ ਰਾਈਡਰ। ਹਾਂਜੀ ਸਰ, ਐਂਟਰੀ ਕਰਾਉਣੀ ਹੈ? ਕਰਾ। ਤੇ ਰਜਿਸਟ੍ਰੇਸ਼ਨ ਕਰਾਉਣੀ ਸੀ ਪਹਿਲਾਂ ਬਾਈਕ ਦੀ, ਬਾਈਕ ਦੀ ਨਾਲੇ ਆਪਦੀ ਨੰਬਰ ਦੇਣਾ ਹੁੰਦਾ ਤੇ ਬਾਈਕ ਦਾ ਨੰਬਰ ਹੋਊਗਾ, ਕੋਈ ਪ੍ਰੋਟੋਕਾਲ ਇਹਨਾਂ ਦਾ ਆਰਮੀ ਵਾਲਿਆਂ ਦਾ, ਕਿਉਂਕਿ ਆਪਾਂ ਕਾਰਗਿਲ ਦੇ ਵੈਸੇ ਤਾਂ ਹਜੇ ਇੰਨੀ ਨੇੜੇ ਵੀ ਨਹੀਂ ਗੇ, ਸੱਤਰ ਕੁ ਕਿਲੋਮੀਟਰ, ਸੱਤਰ ਅੱਸੀ ਕਿਲੋਮੀਟਰ ਹੈ ਹਾਲੇ। ਪਰ ਚਲੋ ਫਾਰਮੈਲਿਟੀਜ਼ ਹੁੰਦੀਆਂ ਆਪਦੀਆਂ ਆਪਦੀਆਂ ਹਨਾ, ਆਪਾਂ ਕੁਛ ਨਹੀਂ ਕਹਿ ਸਕਦੇ। ਤੇ ਬਾਕੀ <laughs> ਨਜ਼ਾਰੇ ਹੋਰ ਕੀ। ਹਾਂਜੀ, ਤੇ ਦੇਖ ਲਓ ਫਿਰ ਅਨਪ੍ਰੈਡਿਕਟੇਬਲ ਵੈਦਰ ਆਫ ਲੱਦਾਖ। ਵੈਸੇ ਤਾਂ ਹਾਲੇ ਕੋਈ ਏਡੀ ਤੇਜ਼ ਬਾਰਿਸ਼ ਨਹੀਂ ਹੈਗੀ ਹਾਲੇ ਤਾਂ, ਪਰ ਬਾਕੀ ਵੇਖਦੇ, ਨਹੀਂ ਤਾਂ ਸ਼ੈਲਟਰ ਵਿੱਚ ਜੇ ਤੇਜ਼ ਹੁੰਦੀ ਤਾਂ ਫਿਰ, ਨਹੀਂ ਤਾਂ ਸ਼ੈਲਟਰ ਤੇ ਰੁਕਦੇ ਹਾਂ ਕਿਤੇ, ਤਾਂ ਜਾਂ ਤਾਂ ਫਿਰ ਰੇਨਕੋਟ ਪਾ ਲੈਂਦੇ ਹਾਂ। ਮੈਂ ਕੱਲ੍ਹ ਹੀ ਨਵਾਂ ਰੇਨਕੋਟ ਲੈ ਕੇ ਆਇਆ, ਬਾਈ ਨੇ ਦਵਾਇਆ। ਬਾਈ ਕਹਿੰਦਾ ਯਾਰ ਉੱਥੇ ਵੈਦਰ ਦਾ ਕੋਈ ਪਤਾ ਨਹੀਂ, ਲੈ ਲਾ, ਭਾਵੇਂ ਸਸਤਾ ਹੀ ਲੈ ਲਾ, ਕੋਈ ਨਹੀਂ, ਵੀ ਆਪਾਂ ਬਿਮਾਰ ਥੋੜ੍ਹਾ ਨਾ ਹੋਣਾ, ਇੱਥੇ ਬਿਮਾਰ ਹੋ ਗਏ ਤਾਂ ਔਖਾ ਹੋ ਜਾਣਾ।
ਨਿੱਕੇ ਨਿੱਕੇ ਪਿੰਡ ਜੇ ਕਦੋਂ ਲੰਘ ਜਾਂਦੇ ਪਤਾ ਹੀ ਨਹੀਂ ਲੱਗਦਾ ਗਾ। ਪਿੰਡ ਹੀ ਬਹੁਤ ਜ਼ਿਆਦਾ ਨਿੱਕੇ ਨਿੱਕੇ ਜਿਹੇ ਆ, ਚਾਰ ਘਰ ਹੁੰਦੇ ਆ, ਦਸ ਚਾਰ ਘਰ ਗਿਣਤੀ ਦੇ। ਬਾਰਿਸ਼ ਤੇਜ਼ ਹੋ ਰਹੀ ਹੈ ਤੇ ਹੁਣ ਇਹ ਦੋ ਪਿੰਡ ਕ੍ਰਾਸ ਕੀਤੇ ਤਾਂ ਇੱਥੇ ਧੁੱਪ ਹੈ। ਦੇਖੋ ਪਹਾੜਾਂ ਦਾ ਵਿਊ ਵੇਖ ਕੇ ਮਤਲਬ ਐਂ ਲੱਗ ਰਿਹਾ ਜਿਵੇਂ ਧਰਤੀ ਤੇ ਹੈ ਹੀ ਨਹੀਂ, ਕਿਸੇ ਹੋਰ ਮਾਰਸ ਜਾਂ ਕਿਸੇ ਹੋਰ ਪਲੈਨਟ ਤੇ ਆ ਗਏ ਆਪਾਂ। ਕਿਆ ਪਹਾੜ ਹੈ ਬਈ, ਇਸ ਧਰਤੀ ਤੇ ਲੱਗਦਾ ਹੀ ਨਹੀਂ। ਵੈਸੇ ਜੇ ਤੁਸੀਂ ਮੇਰੇ ਸਪੀਡੋਮੀਟਰ ਤੇ ਵੇਖ ਰਹੇ ਹੋ ਤਾਂ ਸੌ ਦੀ ਸਪੀਡ ਨਹੀਂ ਗੀ ਇਹ, ਉਹ ਮੈਂ ਇਹ ਸੌ ਦੀ ਸਪੀਡ ਨਹੀਂ ਗੀ ਇਹ, ਅਸਲ 'ਚ ਮੇਰਾ ਸਪੀਡੋਮੀਟਰ ਨੂੰ ਪਤਾ ਨਹੀਂ ਕੀ ਦਿੱਕਤ ਆ ਬਾਈਕ ਦੇ ਨੂੰ, ਇਹ ਸ਼ੁਰੂ ਹੀ ਅੱਸੀ ਤੋਂ ਕਰਦਾ, ਸਪੀਡ ਤਾਂ ਚਾਲੀ ਦੀ ਹੋਣੀ ਹੈ ਮੇਰੀ, ਹੁਣ ਸੌ ਦੀ ਵਿਖਾਈ ਜਾਂਦਾ। ਸੌ ਦੀ ਹੁਣ ਇੱਥੇ ਕਿਵੇਂ ਚੱਲ ਜੂ ਤੁਸੀਂ ਮੈਨੂੰ ਦੱਸੋ ਐਡੇ ਮੋੜਾਂ 'ਚ। <laughs> ਅਜੀਬ ਹੈ। ਲਓ ਜੀ ਆਪਾਂ ਪਹੁੰਚ ਗਏ ਹਾਂ ਕਾਰਗਿਲ ਤੇ ਪੈਟਰੋਲ ਪੰਪ ਤਾਂ ਦੋ ਦੋ ਵਿਕ ਗਏ, ਚਲੋ ਵਧੀਆ ਗੱਲ ਹੈ। ਤੇ ਅੱਜ ਦਾ ਪਲਾਨ ਆ ਵੀ ਆਪਾਂ ਸੀਗਾ ਵੀ ਆਪਾਂ ਕਾਰਗਿਲ ਹੀ ਰੁਕਾਂਗੇ। ਤੇ ਆਪਾਂ ਜਦੋਂ ਲ- ਪਿੱਛੇ ਪਹਿਲਾਂ ਆਪਾਂ ਰੁਕੇ ਸੀਗੇ ਤੇ ਉੱਥੇ ਚਾਹ ਪੀਤੀ ਸੀਗੀ, ਤੇ ਜਿਹੜਾ ਉਹ ਓਨਰ ਸੀਗਾ ਢਾਬੇ ਦਾ, ਤੇ ਉਹਨੇ ਨਾ ਪੁੱਛਿਆ ਸੀ ਵੀ ਕਿੱਥੇ ਚੱਲੇ ਹੋ, ਅਸੀਂ ਕਿਹਾ ਕਾਰਗਿਲ ਚੱਲੇ ਹਾਂ। ਤੇ ਉਹਨਾਂ ਉਹ ਕਹਿੰਦਾ ਵੀ ਸਾਡਾ ਆਪਦਾ ਇੱਥੇ ਹੋਮ ਸਟੇ ਹੈਗਾ ਕਾਰਗਿਲ 'ਚ, ਤੁਹਾਨੂੰ ਡਿਸਕਾਊਂਟ ਵੀ ਦੇ ਦਾਂਗੇ। ਤੇ ਬਾਕੀ ਉਹ ਅੱਗੋਂ ਲੈਣ ਆ ਗਏ ਸਗੋਂ ਰਿਜ਼ਵਾਨ ਸਾਹਿਬ ਅੱਗੋਂ ਸਾਨੂੰ ਲੈਣ ਹੀ ਆ ਗਏ, ਚਾਰ ਚਾਰ ਪੰਜ ਕਿਲੋਮੀਟਰ ਕਾਰਗਿਲ ਤੋਂ ਅੱਗੇ ਆਏ ਉਹ ਸਾਨੂੰ ਲੈਣ ਵਾਸਤੇ। ਚਲੋ ਖਾਤੇਦਾਰੀ ਤਾਂ ਵੈਸੇ ਚੰਗੀ ਕਰਦੇ ਇੱਥੋਂ ਲੋਕ ਆ ਜਾਂਦੇ। ਰਾਇਲ ਕਾਰਗਿਲ ਗੈਸਟ ਹਾਊਸ, ਚਲੋ ਜੀ।
नीचे मार्केट में एक भैया का फोन है वहाँ।
टूरिस्ट के लिए खुला है सितंबर में।
अच्छा, वही है जो अपना जहाँ से लड़ाई हुई थी वही।
हाँ हाँ, यहाँ से भी हुई है। वहाँ पे वहाँ पे जो एक वो जहाँ बारिश गिर रही है ना, पहाड़ बर्फ वाली है,
हाँ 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 हाँ।
ਹੂੰ ਹੂੰ
वहाँ से नीचे आपको एक वो दिख रहा होगा, बॉर्डर सा कुछ।
है है है।
हाँ, वहाँ से हमारा बम्बार्डमेंट वो आर्मी का अपना इंडियन पूरा वहीं पे स्टोर होता था।
ਅੱਛਾ
अच्छा,
ਅੱਛਾ
अभी भी हो, बोल रही होता है वहाँ पे।
तो जब नाइनटीन नाइनटी नाइन में वॉर हुई थी, आप तो छोटे हो गए बिल्कुल।
मैं जस्ट पैदा हूँ, नाइन्टी नाइन का
अच्छा,
ਅੱਛਾ, ਨਾਈਨਟੀ ਨਾਈਨ ਦਾ
बर्थ है मेरा दिसंबर का।
तेरा
ਵਾਹ, ਮੇਰਾ ਤਾਂ ਦੋ ਦੋ ਹਜ਼ਾਰ ਦਾ।
ये आपसे एक
मेरा एक भाई और एक बड़ा भाई है, कज़न है, उसका यहाँ पे लगा हुआ है। जो बम का वो छर्रा होता है ना, वो यहाँ पे लगा हुआ है, तो उसका लेफ्ट साइड का थोड़ा ये पूरा ये ऐसे सु- वो है थोड़ा।
अच्छा, चल रहा था। तो आप
वहाँ पे यहाँ पे एक विलेज भी है जो पूरा खाली पड़ा हुआ है, वॉर के टाइम पे खाली हो गया था, तो
हाँ हाँ,
वो कौन सा
वो कहाँ पे है?
वही हुंदुरमान का उस साइड है, वो
सुंदरबनी है और
सुंदरबनी है।
पाकिस्तान वाला है।
अच्छा अच्छा
पाकि हमारे इस साइड में अभी है, बस्ती बसा हुआ है।
अच्छा, परली तरफ खाली है।
हाँ, उस तरफ ब्रोलमो करके है आपको।
और आर्यन वैली?
आर्यन वैली वहाँ से जाना पड़ेगा।
अच्छा, वहाँ से।
वहाँ से वो वहाँ एक ला है वहाँ पे, ZOJILA नमी किला बोलते हैं ना।
ठीक है।
अच्छा।
हाँ हाँ, पास बोलते हैं।
ला हमारे उसमें पास को कहते हैं। वहाँ पे एक पास है हुम्बुतिंग ला।
अच्छा।
हाँ, यहाँ से अस्सी नब्बे किलोमीटर है आर्यन वैली।
ਹਾਂਜੀ, ਤਾਂ ਜਿਵੇਂ ਆਪਣਾ ਪਹਿਲਾਂ ਪਲਾਨ ਬਣਿਆ ਸੀਗਾ, ਜਿਵੇਂ ਆਪਾਂ ਮਿਊਜ਼ੀਅਮ ਜਾਵਾਂਗੇ ਅਤੇ ਗੁਰਦੁਆਰਾ ਸਾਹਿਬ ਜਾਵਾਂਗੇ, ਪਰ ਗੱਲ ਐਂ ਹੋਈ ਵੀ ਉਹ ਪਲਾਨ ਤਾਂ ਹੋ ਗਿਆ ਕੈਂਸਲ, ਕਿਉਂਕਿ ਬਾਰਿਸ਼ ਬਹੁਤ ਹੋਣ ਲੱਗ ਗਈ ਸੀ। ਅਤੇ ਉਸ ਤੋਂ ਬਾਅਦ ਫਿਰ ਹੁਣ ਸ਼ਾਮ ਹੋ ਗਈ ਹੈ, ਚਾਹ ਰੋਟੀ ਪਾਣੀ ਛਕ ਕੇ ਬਸ ਹੁਣ ਪੈਣਾ ਹੀ ਹੈ, ਕਿਉਂਕਿ ਸੁਬਾਹ ਜਲਦੀ ਉੱਠਣਾ। ਇੱਕ ਦੂ ਦੂਸਰੀ ਗੱਲ ਇਹ ਆ ਵੀ ਨੀਂਦ ਨਹੀਂ ਪੂਰੀ ਹੋਈ, ਨਾ ਵੀਰ ਜੀ ਦੀ ਹੋਈ ਹੈ, ਨਾ ਮੇਰੀ ਹੋਈ ਹੈ। ਇਸ ਲਈ ਅੱਜ ਹੁਣ ਰੈਸਟ ਕਰਾਂਗੇ, ਕਿਉਂਕਿ ਰੈਸਟ ਬਹੁਤ ਜ਼ਰੂਰੀ ਹੈ ਬਾਈਕ ਰਾਈਡ 'ਤੇ। ਥਕਾ ਥਕਾਵਟ ਹੋ ਜਾਂਦੀ ਹੈ। ਸੈਕਿੰਡਲੀ, ਜੇ ਨੀਂਦ ਨਾ ਪੂਰੀ ਹੋਈ ਹੋਵੇ ਤਾਂ ਕੋਈ ਹੋਰ ਪ੍ਰੋਬਲਮ ਵੀ ਆ ਸਕਦੀ ਹੈ। ਇਸ ਲਈ ਅੱਜ ਸੋਵਾਂਗੇ ਬਸ। ਅਤੇ ਇਸ ਵਲੋਗ ਨੂੰ ਇੱਥੇ ਹੀ ਐਂਡ ਕਰਦੇ ਹਾਂ। ਅਤੇ ਹੁਣ ਕੱਲ੍ਹ ਆਪਾਂ ਜਾ ਰਹੇ ਹਾਂ ਲੇਹ, ਅਤੇ ਰਸਤੇ 'ਚ ਤੁਹਾਨੂੰ ਵਿਖਾਵਾਂਗੇ।